ਕੁਝ ਆਂਡਿਆਂ ਤੋਂ ਪੈਦਾ ਹੋਏ, ਪੰਛੀ ਹੈ, ਛਿਪਕਲੀ ਆਦਿ, ਇਹ ਆਂਡਿਆਂ ਤੋਂ ਪੈਦਾ ਹੋਏ। ਕੁਝ ਜੇਰ ਤੋਂ ਪੈਦਾ ਹੋਏ, ਮਨੁੱਖ ਹੈ, ਪਸ਼ੂ ਹੈ, ਕੁੱਤਾ ਹੈ, ਬਿੱਲੀ ਆਦਿ। ਕੁਝ ਪਸੀਨੇ ਤੋਂ ਪੈਦਾ ਹੋਏ, ਸਾਡੀ ਗਰਮੀ ਤੋਂ ਪੈਦਾ ਹੋਏ, ਜਿਸ ਤਰ੍ਹਾਂ ਚਿੱਚੜ ਹੈ, ਜੂੰ ਹੈ, ਇਹ ਇਸ ਤਰ੍ਹਾਂ ਦੇ ਹੋਰ ਕੁਝ ਚੀਜ਼। ਕੁਝ ਧਰਤੀ ਤੋਂ ਪੈਦਾ ਹੋਏ ਮਹਾਰਾਜ, ਜਿਸ ਤਰ੍ਹਾਂ ਬਨਸਪਤੀ ਹੈ, ਫਸਲ ਹੈ, ਫੁੱਲ ਬੂਟੇ ਆਦਿ, ਇਹ ਧਰਤੀ ਤੋਂ ਪੈਦਾ ਹੋਏ। ਇਹ ਚਾਰ ਖਾਣੀਆਂ ਨੇ ਗੁਰੂ ਨਾਨਕ ਸਾਹਿਬ ਕਹਿੰਦੇ, ਪਰ ਚਾਰਾਂ ਦੇ ਵਿੱਚ ਤੇਰਾ ਵਾਸਾ ਹੈ, ਇਹਨਾਂ ਦਾ ਮੂਲ ਮੁੱਢ ਤੂੰ ਹੈ ਚਾਰਾਂ ਦਾ। ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ, ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਾਹਿ ਰਵੰਤਾ। ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਕਹਿੰਦੇ ਹੇ ਪ੍ਰਭੂ ਪਰਮਾਤਮਾ, ਤੂੰ ਸਾਰਿਆਂ ਵਿੱਚ ਵਸਦਾ ਹੈ, ਭਾਵੇਂ ਕੋਈ ਆਂਡੇ ਤੋਂ ਪੈਦਾ ਹੋਇਆ, ਜੇਰ ਤੋਂ ਪੈਦਾ ਹੋਇਆ, ਪਸੀਨੇ ਤੋਂ ਪੈਦਾ ਹੋਇਆ, ਧਰਤੀ ਤੋਂ ਪੈਦਾ ਹੋਇਆ, ਤੇਰਾ ਵਾਸਾ ਸਭ ਵਿੱਚ ਹੈ, ਤੂੰ ਸਭ ਵਿੱਚ ਵਸਦਾ। ਇਹ ਚਾਰ ਖਾਣੀਆਂ ਨੇ ਮਹਾਰਾਜ ਕਹਿੰਦੇ, ਆਂਡਿਆਂ ਤੋਂ ਪੈਦਾ ਹੋਣ ਵਾਲੇ, ਜੇਰ ਤੋਂ ਪੈਦਾ ਹੋਣ ਵਾਲੇ, ਪਸੀਨੇ ਤੋਂ ਪੈਦਾ ਹੋਣ ਵਾਲੇ ਤੇ ਧਰਤੀ ਤੋਂ ਪੈਦਾ ਹੋਣ ਵਾਲੇ।